ਸਿੱਖੀ ਕਿੰਨੇ ਪ੍ਰਕਾਰ ਦੀ ਹੈ? ਕੀ ਤੁਸੀਂ ਜਾਣਦੇ ਹੋ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖੀ ਕਿੰਨੇ ਪ੍ਰਕਾਰ ਦੀ ਦੱਸੀ ਸੀ? ਜੇ ਨਹੀਂ ਪਤਾ ਤਾਂ ਆਓ ਅਸੀਂ ਅੱਜ ਤੁਹਾਨੂੰ ਦੱਸਦੇ ਹਾਂ ਕਿ ਸਿੱਖੀ ਕਿੰਨੇ ਪ੍ਰਕਾਰ ਦੀ ਹੁੰਦੀ ਹੈ। ਅਸੀਂ ਸਿੱਖ ਤਾਂ ਹਾਂ, ਪਰ ਸਾਨੂੰ ਸਿੱਖੀ ਦੇ ਸਿਧਾਂਤਾਂ ਦਾ ਨਹੀਂ ਪਤਾ। ਆਓ ਸ਼ੁਰੂ ਕਰਦੇ ਹਾਂ। ਸਾਡੇ ਨਾਲ ਇਸੇ ਤਰ੍ਹਾਂ ਬਣੇ ਰਹਿਣਾ। ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲੈਣਾ। ਗੁਰੂ ਸਾਹਿਬਾਨ ਜੀ ਨੇ ਪੰਜ ਪ੍ਰਕਾਰ ਦੀ ਸਿੱਖੀ ਦੱਸੀ ਸੀ। ਪਹਿਲੇ ਨੰਬਰ ਤੇ ਧੰਦੇ ਦੀ, ਜੋ ਹੋਰ ਸਿੱਖ ਭਾਈਬੰਦਾਂ ਦੇ ਅਨੁਸਾਰ ਰਹਿਣ ਵਾਸਤੇ ਸਿੱਖੀ ਧਾਰਨ ਕਰ ਲਵੇ। ਦੂਸਰੇ ਨੰਬਰ ਤੇ ਦੇਖਾ ਦੇਖੀ ਦੀ, ਜੋ ਕਿਸੇ ਸਿੱਖ ਨੂੰ ਧਨਵਾਨ ਵੇਖ ਕੇ ਲਾਲਚ ਕਰਕੇ ਸਿੱਖ ਬਣ ਜਾਵੇ। ਤੀਸਰੇ ਤੇ ਹਿਰਸ ਦੀ, ਜੋ ਬਹੁਤਿਆਂ ਸਿੱਖਾਂ ਨੂੰ ਵੇਖ ਕੇ ਸਿੱਖ ਬਣ ਜਾਵੇ, ਪਰ ਨਾ ਗੁਰੂ ਉਪਦੇਸ਼ ਧਾਰਨ ਕਰੇ, ਨਾ ਹੀ ਅੰਮ੍ਰਿਤ ਛਕੇ ਅਤੇ ਨਾ ਹੀ ਸਤਸੰਗਤ ਵਿੱਚ ਜਾਵੇ। ਚੌਥੇ ਤੇ ਸਿਦਕ ਦੀ, ਜਿਹੜਾ ਆਪਣੇ ਗੁਰੂ ਤੋਂ ਬਿਨਾਂ ਹੋਰ ਕਿਸੇ ਨੂੰ ਨਾ ਮੰਨੇ, ਗੁਰੂ ਉੱਤੇ ਹੀ ਪੂਰਨ ਸ਼ਰਧਾ ਤੇ ਭਰੋਸਾ ਰੱਖੇ। ਪੰਜਵੇਂ ਤੇ ਭਾਵਨਾ ਦੀ, ਜਿਹੜਾ ਰਾਤ ਦਿਨ ਹਿਰਦੇ ਵਿੱਚ ਗੁਰੂ ਦਾ ਧਿਆਨ ਰੱਖਦਾ ਹੈ ਅਤੇ ਦੂਸਰੇ ਸਿੱਖਾਂ ਨਾਲ ਪ੍ਰੇਮ ਭਾਵ ਰੱਖਦਾ ਹੈ। ਇਹ ਪੰਜ ਪ੍ਰਕਾਰ ਦੇ ਸਿੱਖ ਜੈਸਾ ਕਰਮ ਕਰਦੇ ਹਨ, ਵੈਸਾ ਹੀ ਫਲ ਪਾਉਂਦੇ ਹਨ। ਪੰਜ ਪ੍ਰਕਾਰ ਦੀ ਸਿੱਖੀ ਦਾ ਵੇਰਵਾ ਸੁਣ ਕੇ, ਅੰਮ੍ਰਿਤ ਦੀ ਬਖਸ਼ਿਸ਼ ਹੋਈ ਵੇਖ ਕੇ ਸਿਦਕੀ ਸ਼ਰਧਾਵਾਨ ਸਿੱਖਾਂ ਦੀ ਸੰਗਤ ਨੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਜੀਓ, ਸਾਨੂੰ ਪਹੁਲ ਦੇ ਗੁਣ ਅਤੇ ਵੇਰਵਾ ਦੱਸੋ, ਜਿਸ ਤਰ੍ਹਾਂ ਆਪ ਜੀ ਨੇ ਇੱਕ ਮਹਾਨ ਵੱਡਾ ਕੰਮ ਕੀਤਾ ਹੈ। ਸਤਿਗੁਰੂ ਜੀ ਨੇ ਦੱਸਿਆ ਕਿ ਭਾਈ, ਮੰਤਰ, ਜੰਤਰ ਅਤੇ ਤੰਤਰ ਕਿਸੇ ਕਾਰਜ ਦੇ ਕਰਨ ਵਾਸਤੇ ਪ੍ਰਸਿੱਧ ਹਨ, ਪਰ ਸਤਨਾਮ ਇਹਨਾਂ ਸਾਰਿਆਂ ਦਾ ਸ਼੍ਰੋਮਣੀ ਹੈ, ਜਿਸ ਨਾਲ ਸਾਰੇ ਕਾਰ ਸਿੱਧ ਹੋ ਜਾਂਦੇ ਹਨ। ਵਾਹਿਗੁਰੂ ਮੰਤਰ ਚੌ ਵਰਨਾਂ ਨੂੰ ਇੱਕ ਕਰਨ ਵਾਲਾ ਹੈ। ਲੋਹੇ ਦਾ ਸ਼ਸਤਰ, ਖੰਡਾ, ਜਲ ਅਤੇ ਮਿਸ਼ਟਾਨ ਨਾਲ ਤਿਆਰ ਕੀਤਾ ਹੋਇਆ ਅੰਮ੍ਰਿਤ ਹੀ ਵੱਡਾ ਤੰਤਰ ਹੈ, ਜੋ ਪੁਰਸ਼ ਨੂੰ ਸਾਵਧਾਨ ਕਰ ਦਿੰਦਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਹੁਣ ਤੱਕ ਗੁਰੂ ਘਰ ਵਿੱਚ ਸਿੱਖਾਂ ਨੂੰ ਚਰਨ ਪਹੁਲ ਦੇਣ ਦੀ ਮਰਿਆਦਾ ਸੀ, ਜਿਸ ਨਾਲ ਸਿੱਖ ਦੀ ਗੁਰੂ ਚਰਨਾਂ ਨਾਲ ਬਹੁਤ ਪ੍ਰੀਤੀ ਹੁੰਦੀ ਸੀ। ਉਸ ਸਮੇਂ ਅਨੁਸਾਰ ਅਸਾਂ ਯੁੱਧ ਵਿੱਚ ਵੈਰੀਆਂ ਦਾ ਨਾਸ਼ ਕਰਨ ਵਾਸਤੇ ਖੰਡੇ ਦੀ ਪਹੁਲ ਪ੍ਰਚਲਿਤ ਕਰ ਦਿੱਤੀ ਹੈ। ਜੋ ਇਸ ਅੰਮ੍ਰਿਤ ਨੂੰ ਛਕ ਕੇ ਫਿਰ ਬੇਮੁਖ ਹੋ ਜਾਵੇਗਾ, ਉਸ ਵਰਗਾ ਕੋਈ ਹੋਰ ਪਾਪੀ ਨਹੀਂ ਹੋਵੇਗਾ। ਪਰ ਜਿਹੜਾ ਇਸ ਨੂੰ ਸਦਾ ਨਿਸ਼ਚੇ ਨਾਲ ਧਾਰਨ ਕਰੇਗਾ, ਅਸੀਂ ਉਸ ਦੇ ਹਲਤ ਪਲਤ ਦੇ ਰਾਖੇ ਸੇਵਾਦਾਰ ਹੋਵਾਂਗੇ। ਯਥਾ ਰਹਿਣੀ ਰਹੈ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚੇਰਾ। ਸਿੱਖਾਂ ਨੇ ਪ੍ਰਸ਼ਨ ਕੀਤਾ, ਗੁਰੂ ਜੀਓ, ਅੰਮ੍ਰਿਤ ਪਹੁਲ ਵਿੱਚ ਜਗ ਮਾਤਾ ਦੇਵੀ ਦੀ ਸ਼ਕਤੀ ਹੈ ਕਿ ਗੁਰੂ ਅਕਾਲ ਪੁਰਖ ਦੀ? ਸਤਿਗੁਰੂ ਜੀ ਨੇ ਫਰਮਾਇਆ, ਭਾਈ, ਇਸ ਪ੍ਰਥਾਏ ਚੁੱਪ ਹੀ ਚੰਗੀ ਹੈ। ਜਿਵੇਂ ਪਾਣੀ ਤੇ ਪਾਣੀ ਦੇ ਬੁਲਬੁਲੇ ਵਿੱਚ ਕੋਈ ਭੇਦ ਨਹੀਂ ਹੁੰਦਾ, ਤਿਵੇਂ ਅਕਾਲ ਪੁਰਖ ਦਾ ਵਰਸਾਇਆ ਗੁਰੂ ਅਤੇ ਉਸ ਦੀ ਸ਼ਕਤੀ ਵਿੱਚ ਕੋਈ ਭੇਦ ਨਹੀਂ ਹੈ, ਇੱਕੋ ਹੀ ਹਨ।
ਉਸ ਸ਼ਕਤੀ ਦੇ ਗੁਣਾਂ ਕਰਕੇ ਉਸ ਦੇ ਵੱਖ-ਵੱਖ ਨਾਮ ਹਨ, ਜੈਸਾ ਕਿ ਉਸ ਦਾ ਨਾਮ ਭਵਾਨੀ ਹੈ। ਪ੍ਰਥਮ ਕਾਲ ਸਭ ਜਗ ਕੋ ਤਾਤਾ, ਤਾਤੇ ਭਇਓ ਤੇਜ ਵਿਖਿਆਤਾ, ਸੋਈ ਭਵਾਨੀ ਨਾਮ ਕਹਾਈ, ਜਿਸ ਸਗਰੀ ਜਹ ਸ੍ਰਿਸ਼ਟ ਉਪਾਈ। ਫਿਰ ਉਸ ਦਾ ਕਾਲਕਾ ਨਾਮ ਇਸ ਕਰਕੇ ਹੈ ਕਿ ਉਹ ਸਾਰੇ ਜਗਤ ਦਾ ਕਾਲ ਅੰਤ ਕਰਦੀ ਹੈ। ਯਥਾ ਅੰਤ ਕਰਤ ਸਭ ਕੋ ਵਸ ਕਾਲਾ, ਨਾਮ ਕਾਲਕਾ ਤਾਂ ਜਗ ਡਾਲਾ, ਸਮੇਂ ਅੰਤ ਪਰ ਹੋਤ ਸਹਾਈ, ਤਾਤੇ ਸੰਖਿਆ ਸੰਤ ਸੁਣਾਈ। ਕਾਲ ਕਰਨ ਵਾਲੀ ਸ਼ਕਤੀ ਦਾ ਨਾਮ ਕਾਲਕਾ ਹੈ ਅਤੇ ਸਹਾਈ ਹੋਣ ਵਾਲੀ ਸ਼ਕਤੀ ਦਾ ਨਾਮ ਸ਼ਕਤੀ ਹੈ। ਯਥਾ ਦੁਸ਼ਟ ਦਮਨ ਮੈਂ ਸੋ ਪੁਰਖ ਗੋਬਿੰਦ ਸਿੰਘ ਹੋਵਾਂ, ਤਮਸੀ ਕੇ ਗੁਣ ਖਾਲਸਾ ਸੰਗਤੀ ਭਈ ਜੋਵਾਂ। ਦਬੀ ਕਾਬਰ ਕੀ ਸ਼ਕਤ ਅਬਿਬਡ ਬਿਦ ਤਾਈ, ਸਤਿਗੁਰੂ ਕੇ ਤਪ ਕੀ ਸ਼ਕਤ ਹੈ ਕਰ ਇਕ ਥਾਈ। ਇਹ ਇਤਿਹਾਸ ਗੁਰੂ ਸਾਹਿਬ ਦਾ ਭਾਈ ਰਾਮ ਕੁੰਵਰ ਜੀ ਖਾਲਸੇ ਨੂੰ ਸੁਣਾ ਰਹੇ ਹਨ ਅਤੇ ਲਿਖਾਰੀ ਭਾਈ ਸਾਹਿਬ ਸਿੰਘ ਇਸ ਨੂੰ ਲਿਖ ਰਹੇ ਹਨ। ਭਾਈ ਸਾਹਿਬ ਜੀ ਕਹਿੰਦੇ ਹਨ, ਜਿਸ ਤਰ੍ਹਾਂ ਮੈਂ ਗੁਰੂ ਜੀ ਦੇ ਮੁਖ ਤੋਂ ਸੁਣਿਆ ਸੀ, ਤਿਵੇਂ ਹੀ ਮੈਂ ਤੁਹਾਨੂੰ ਲਿਖਵਾ ਰਿਹਾ ਹਾਂ। ਭਾਈ ਸਾਹਿਬ ਜੀ ਦੱਸਦੇ ਹਨ ਕਿ ਗੁਰੂ ਜੀ ਦੀ ਕਥਾ ਕਥ ਕਹਿਣ ਤੋਂ ਪਰੇ ਹੈ, ਉਸ ਦਾ ਮੈਂ ਕੁਝ ਭੇਤ ਨਹੀਂ ਪਾ ਸਕਦਾ। ਭਾਈ ਰਾਮ ਕੁੰਵਰ ਜੀ ਕਹਿਣ ਲੱਗੇ ਕਿ ਇੱਕ ਦਿਨ ਗੁਰੂ ਜੀ ਨੇ ਮੈਨੂੰ ਖੁਸ਼ ਹੋ ਕੇ ਆਖਿਆ, ਹੇ ਬੁੱਢੇ ਦੀ ਵੰਸ਼, ਤੂੰ ਬੁੱਢਾ ਹੋਵੇਂਗਾ, ਤੇਰੀ ਲੰਬੀ ਉਮਰ ਹੋਵੇਗੀ, ਤੇਰਾ ਘਰ ਜਦੋਂ ਪਰਲੋਕ ਵਿੱਚ ਹੋਵੇਗਾ ਤਦੋਂ ਸਾਡਾ ਮਾਤ ਲੋਕ ਵਿੱਚ ਹੋਵੇਗਾ, ਪਰ ਜਦੋਂ ਸਾਡਾ ਪਰਲੋਕ ਵਿੱਚ ਹੋਵੇਗਾ, ਤੇਰਾ ਤਦੋਂ ਮਾਤ ਲੋਕ ਵਿੱਚ ਹੋਵੇਗਾ। ਇਹ ਵਾਕ ਤਿੰਨ ਵਾਰ ਕਰਕੇ ਆਪ ਜੀ ਨੇ ਆਪਣੇ ਹੱਥ ਨਾਲ ਇੱਕ ਢਾਲ ਅਤੇ ਕਿਰਪਾਨ ਮੈਨੂੰ ਦਿੱਤੀ। ਉਪਰੰਤ ਭਾਈ ਜੀ ਨੇ ਕਥਨ ਕੀਤਾ ਕਿ ਦੂਸਰੇ ਦਿਨ ਸਵੇਰੇ ਜਦ ਇਸ਼ਨਾਨ ਆਦਿ ਕਰਕੇ ਮੈਂ ਗੁਰੂ ਜੀ ਦੇ ਦਰਸ਼ਨ ਕਰਨ ਗਿਆ ਤਾਂ ਮੈਨੂੰ ਪਤਾ ਲੱਗਾ ਕਿ ਆਪ ਜੀ ਨਦੀ ਉੱਤੇ ਹਨ। ਜਦ ਮੈਂ ਉੱਧਰ ਹੀ ਤੁਰ ਪਿਆ ਤਾਂ ਅੱਗਿਓਂ ਸਿੱਖ ਭੱਜੇ ਆਉਂਦੇ ਮਿਲੇ। ਮੈਂ ਪੁੱਛਿਆ, ਸਤਿਗੁਰੂ ਜੀ ਕਿੱਥੇ ਹਨ? ਤੁਸੀਂ ਭੱਜੇ ਕਿਉਂ ਆਉਂਦੇ ਹੋ? ਸਿੱਖਾਂ ਨੇ ਦੱਸਿਆ ਕਿ ਗੁਰੂ ਜੀ ਦਾ ਕੁਝ ਸੁਭਾਅ ਫਿਰ ਗਿਆ ਹੈ, ਸਭ ਨੂੰ ਇੱਟਾਂ, ਢੀਮਾਂ ਤੇ ਪੱਥਰ ਮਾਰ ਰਹੇ ਹਨ, ਸੋ ਅਸੀਂ ਡਰਦੇ ਮਾਰੇ ਭੱਜ ਆਏ ਹਾਂ। ਇਹ ਗੱਲ ਸੁਣਦੇ ਸਾਰ ਹੀ ਮੈਂ ਛੇਤੀ ਨਾਲ ਗੁਰੂ ਜੀ ਪਾਸ ਪਹੁੰਚਿਆ। ਉੱਥੇ ਆਪ ਜੀ ਨੂੰ ਇੱਕ ਸਿੱਖ ਚੌਰ ਕਰ ਰਿਹਾ ਸੀ, ਹੋਰ ਸਭ ਮਾਰ ਪੈਂਦੀ ਵੇਖ ਕੇ ਭੱਜ ਗਏ ਸਨ। ਮੈਂ ਮੱਥਾ ਟੇਕ ਕੇ ਬੈਠ ਗਿਆ। ਗੁਰੂ ਜੀ ਉਸੀ ਭਿਆਨਕ ਦਸ਼ਾ ਵਿੱਚ ਚੁੱਪ ਕਰਕੇ ਬੈਠੇ ਰਹੇ, ਨਾ ਸੁੱਤੇ ਅਤੇ ਨਾ ਹੀ ਸਾਵਧਾਨ ਹੋਏ। ਜਦ ਸੰਧਿਆ ਦਾ ਹਨੇਰਾ ਹੋ ਗਿਆ ਤਾਂ ਆਪ ਜੀ ਦਾ ਪਹਿਲੇ ਵਰਗਾ ਠੀਕ ਸੁਭਾਅ ਵੇਖ ਕੇ ਹੁਸਨਾਕ ਸਿੰਘ ਚੌਰ ਬਰਦਾਰ ਸਰਹੰਦ ਦੇ ਰਹਿਣ ਵਾਲੇ ਨੇ ਪੁੱਛਿਆ, ਹੇ ਪ੍ਰਭੂ ਜੀ, ਅੱਜ ਤੁਸਾਂ ਇਹ ਕੀ ਭਾਣਾ ਵਰਤਾਇਆ ਹੈ? ਸਤਿਗੁਰੂ ਜੀ ਨੇ ਉੱਤਰ ਦਿੱਤਾ, ਭਾਈ ਹੁਸਨਾਕ ਸਿੰਘ, ਇਹ ਅੱਜ ਅਸਾਂ ਸੰਗਤ ਦੀ ਪ੍ਰੀਖਿਆ ਕੀਤੀ ਹੈ। ਜਿਹੜੇ ਅਸ਼ਰਧਕ ਹੋ ਕੇ ਭੱਜ ਗਏ ਹਨ, ਉਹ ਦੁੱਖ ਪਾਉਣਗੇ ਅਤੇ ਹੱਥ ਮਾਰ-ਮਾਰ ਕੇ ਪਛਤਾਉਣਗੇ, ਪਰ ਸਾਡੀ ਸੰਗਤ ਦਾ ਸਦਕਾ ਇਹ ਮਰ ਕਰਕੇ ਫਿਰ ਸਾਡੇ ਸਿੱਖਾਂ ਦੇ ਘਰ ਜਨਮ ਲੈਣਗੇ। ਇਸ ਤਰ੍ਹਾਂ ਗੁਰੂ ਜੀ ਨੇ ਉਹਨਾਂ ਨੂੰ ਸਮਝਾਇਆ ਅਤੇ ਹੋਰ ਕਈ ਕੌਤਕ ਖੇਡੇ ਅਤੇ ਰਚੇ ਸਨ ਅਤੇ ਇਹਨਾਂ ਦੀ ਮਹਾਨਤਾ, ਅੰਮ੍ਰਿਤ ਦੀ ਮਹਾਨਤਾ, ਪੌਹਲ ਦੀ ਮਹਾਨਤਾ ਦੇ ਬਾਰੇ ਅਸੀਂ ਫਿਰ ਹੋਰ ਕਿਸੇ ਵੀਡੀਓ ਵਿੱਚ ਆਪ ਜੀ ਨੂੰ ਜਾਣੂ ਕਰਵਾਵਾਂਗੇ। ਆਪ ਜੀ ਨੂੰ ਜਾਣੂ ਕਰਵਾਵਾਂਗੇ। ਜੋ ਭਾਈ ਰਾਮ ਕੁੰਵਰ ਜੀ ਨੇ ਜ਼ੁਬਾਨੀ ਲਿਖਾਇਆ ਸੀ, ਉਸ ਭੇਦ ਵਿੱਚ ਕਿੰਨੀ ਕੀ ਸ਼ੰਕਾ ਪ੍ਰਗਟ ਹੁੰਦੀ ਹੈ, ਦੈਵੀ ਸ਼ਕਤੀ ਅਤੇ ਅੰਮ੍ਰਿਤ ਵਿੱਚ ਕੀ ਭੇਦ ਹੈ, ਇਸ ਦੇ ਬਾਰੇ ਫਿਰ ਆਪ ਜੀ ਦੇ ਨਾਲ ਇਹ ਵਿਚਾਰ ਸਾਂਝਾ ਕਰਾਂਗੇ। ਸੋ ਰਹੋ ਵਿਚਾਰ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।